ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੱਕ ਆਪਾਂ ਅਹਿਮ ਟੌਪਿਕ ਦੇ ਉੱਪਰ ਗੱਲ ਕਰਨੀ ਆ। ਸੋ ਦੋਸਤੋ, ਜਿੱਦਾਂ ਕਿ ਆਪਣੇ ਕਿਸਾਨ ਵੀਰ ਪਸ਼ੂ ਨਵਾਂ ਖਰੀਦਦੇ ਆ, ਚਾਹੇ ਘਰ ਦੇ ਪਸ਼ੂ ਹੁੰਦੇ ਆ, ਉਹ ਜਦੋਂ ਦੋਸਤੋ ਪਿਛਲੇ ਸੂਬੇ ਦੇ ਵਿੱਚ ਚੰਗੇ ਮਿਲਕ 'ਤੇ ਚੱਲਦੇ ਆ, ਜੇ 14 ਕਿਲੋ ਵਾਲਾ ਪਿਛਲੇ ਸੂਬੇ ਦੇ ਵਿੱਚ ਕੋਈ ਪਸ਼ੂ ਚੱਲਦਾ ਆਇਆ ਮਿਲਕ 'ਤੇ, ਤੇ ਇਸ ਵਾਰ ਉਸ ਤੋਂ ਆਸ ਹੁੰਦੀ ਹੈ ਵੀ ਉਹ 16 ਲੀਟਰ ਦੁੱਧ ਦੇਵੇਗਾ। ਮੋਸਟਲੀ ਆਪਣੇ ਵੀਰ ਇਹ ਕਹਿ ਦਿੰਦੇ ਆ, ਜੇਕਰ 12 ਲੀਟਰ ਤੇ ਇਸ ਵਾਰ 14 ਲੀਟਰ ਦੇਵੇਗਾ। ਪਰ ਹੁੰਦਾ ਕੀ ਆ, ਇਸ ਤੋਂ ਉਲਟ ਜਦੋਂ ਪਸ਼ੂ ਸੂੰਦਾ ਦੋਸਤੋ, ਤੇ ਜਿਹੜਾ ਦੁੱਧ ਆ ਬਿਲਕੁਲ ਡਾਊਨ ਚਲਾ ਜਾਂਦਾ ਹੈਗਾ। ਤੁਸੀਂ ਕੈਲਸ਼ੀਅਮ ਵੀ ਦਿੰਦੇ ਹੋ, ਮਿਨਰਲ ਮਿਕਸਚਰ ਵੀ ਦਿੰਦੇ ਹੋ, ਫੀਡ ਵੀ ਪ੍ਰੋਪਰ ਰੂਟੀਨ ਦੇ ਵਿੱਚ ਦਿੰਦੇ ਹੋ, ਡਾਈਟ, ਹਰਾ ਚਾਰਾ, ਸੁੱਕਾ ਚਾਰਾ, ਹਰ ਇੱਕ ਚੀਜ਼ ਦੀ ਤੁਸੀਂ ਜੀ ਤੋੜ ਜਿਹੜੀ ਵਾਹ ਲਾ ਲੈਂਦੇ ਹੋ, ਪਰ ਫਿਰ ਵੀ ਜਿਹੜਾ ਦੋਸਤੋ ਮਿਲਕ ਆ ਉਹ ਪ੍ਰੋਪਰ ਪੂਰਾ ਨਹੀਂ ਹੁੰਦਾ ਗਾ। ਜੋ ਪਿਛਲੇ ਸੂਬੇ ਦੇ ਵਿੱਚ ਸੀਗਾ ਉਹ ਹੀ ਤੁਹਾਨੂੰ ਬਰਾਬਰ ਦਾ ਨਹੀਂ ਮਿਲਦਾ ਗਾ, ਅਤੇ ਐਡਵਾਂਸ ਤੁਸੀਂ ਲੈਣਾ ਦੂਰ ਦੀ ਗੱਲ ਹੋ ਜਾਂਦੀ ਹੈ ਮਿਲਕ। ਇੱਥੇ ਦੋਸਤੋ ਮੈਂ ਇੱਕ ਫਾਰਮੂਲਾ ਤੁਹਾਡੇ ਨਾਲ ਸ਼ੇਅਰ ਕਰੂੰਗਾ। ਇਸ ਫਾਰਮੂਲੇ ਦੀ ਤੁਸੀਂ ਵਰਤੋਂ ਕਰਕੇ ਜਿਹੜਾ ਲੈਵਲ ਆ ਆਪਣੇ ਮਿਲਕ ਦਾ ਪਸ਼ੂ ਦਾ, ਉਹ ਪਿਛਲਾ ਲੈਵਲ ਤੁਸੀਂ ਫੇਰ ਦੁਬਾਰਾ ਮੁੜ ਲਿਆ ਸਕਦੇ ਹੋ। ਉਹ ਦੋਸਤੋ ਜਿਹੜੀਆਂ ਘਰੇਲੂ ਚੀਜ਼ਾਂ ਹੁੰਦੀਆਂ ਆਪਣੀਆਂ, ਨੋਰਮਲੀ ਆਪਾਂ ਘਰ ਦੇ ਵਿੱਚ ਆਮ ਆਪਾਂ ਨੂੰ ਚੀਜ਼ਾਂ ਮਿਲ ਜਾਣਗੀਆਂ। ਉਹ ਚੀਜ਼ਾਂ ਮੈਂ ਤੁਹਾਨੂੰ ਕੁਆਂਟਿਟੀ ਵੀ ਦੱਸੂੰਗਾ ਕਿੰਨੀ ਕਿੰਨੀ ਮਾਤਰਾ ਦੇ ਵਿੱਚ ਤੁਸੀਂ ਲੈਣੀ ਆ, ਕੀ ਡੋਜ਼, ਕੀ ਖੁਰਾਕ ਦੇਣੀ ਆ, ਕਿੰਨੇ ਦਿਨਾਂ ਤੱਕ ਖੁਰਾਕ ਦੇਣੀ ਆ ਅਤੇ ਕਿਸ ਦੇ ਵਿੱਚ ਇਹ ਖੁਰਾਕ ਦੇਣੀ ਆ। ਸੋ ਦੋਸਤੋ, ਇੱਕ ਗੱਲ ਜ਼ਰੂਰ ਤੁਸੀਂ ਨੋਟ ਕਰ ਲਿਓ, ਜਦੋਂ ਪਸ਼ੂ ਸੂੰਦਾ ਹੈਗਾ, ਪਸ਼ੂ ਸੂਣ ਤੋਂ ਦੋਸਤੋ 15 ਦਿਨਾਂ ਬਾਅਦ ਜਦੋਂ ਮੈਲਾ ਤੁਰਦਾ ਪਸ਼ੂ, ਤੇ ਮੈਲੇ ਤੋਂ ਬਾਅਦ ਜਿਹੜੀ ਇਹ ਤੁਸੀਂ ਖੁਰਾਕ ਦੇਣੀ ਹੈਗੀ ਆ। ਇਸ ਫਾਰਮੂਲੇ ਦੀ ਵਰਤੋਂ ਆ ਤੁਸੀਂ ਖਾਸ ਤੌਰ 'ਤੇ 12 ਤੋਂ 18 ਦਿਨਾਂ ਦੇ ਬਾਅਦ ਜਿਹੜੀ ਆ ਦੋਸਤੋ ਇਸ ਦੀ ਵਰਤੋਂ ਕਰਨੀ ਆ। ਜਿਹੜੇ ਮੈਲਾ ਤੁਰ ਕੇ ਪਸ਼ੂ ਬਿਲਕੁਲ ਸਾਫ਼ ਹੋ ਜਾਵੇ ਤੇ ਉਸ ਤੋਂ ਬਾਅਦ ਜਿਹੜੀ ਇਸ ਫਾਰਮੂਲੇ ਦੀ ਵਰਤੋਂ ਕਰਨੀ ਆ। ਪਹਿਲੇ ਨੰਬਰ 'ਤੇ ਆਪਾਂ ਲਵਾਂਗੇ ਮਿਸ਼ਰੀ। ਮਿਸ਼ਰੀ 2 ਕਿੱਲੋ ਲੈਣੀ ਹੈ ਮਾਤਰਾ ਇਸ ਦੀ ਆਪਾਂ। ਉਸ ਤੋਂ ਬਾਅਦ ਦੋਸਤੋ ਆਪਾਂ ਜੀਰਾ ਲਵਾਂਗੇ, ਜੀਰਾ 500 ਗ੍ਰਾਮ ਲੈਣਾ ਹੈਗਾ। ਸਫੇਦ ਜਿਹੜਾ ਜੀਰਾ ਹੈਗਾ ਉਹਨੂੰ ਪਹਿਲ ਦਿਓ ਤੁਸੀਂ। ਜੇਕਰ ਸਫੇਦ ਜੀਰਾ ਜਿਹੜਾ ਪੰਸਾਰੀ ਦੀ ਦੁਕਾਨ ਤੋਂ ਦੋਸਤੋ ਨੋਰਮਲੀ ਤੁਹਾਨੂੰ ਮਿਲ ਜਾਵੇਗਾ। ਸਫੇਦ ਚਿੱਟੇ ਜੀਰੇ ਦੀ ਜਿਹੜੀ ਵਰਤੋਂ ਆ ਉਹ ਬਹੁਤ ਜ਼ਿਆਦਾ ਜ਼ਰੂਰੀ ਆ। ਅਦਰਵਾਈਜ਼ ਤੁਸੀਂ ਨੋਰਮਲੀ ਜੀਰਾ ਵੀ ਤੁਸੀਂ ਵਰਤੋਂ ਕਰ ਸਕਦੇ ਹੋ ਜੇਕਰ ਤੁਹਾਨੂੰ ਵਾਈਟ ਚਿੱਟਾ ਜੀਰਾ ਨਹੀਂ ਮਿਲਦਾ। ਉਸ ਤੋਂ ਬਾਅਦ ਦੋਸਤੋ ਆਪਾਂ ਸੌਂਫ ਲੈਣੀ ਹੈਗੀ ਆ 500 ਗ੍ਰਾਮ, ਸੌਂਫ ਦੀ ਮਾਤਰਾ 500 ਗ੍ਰਾਮ ਲੈਣੀ ਆ। ਉਸ ਤੋਂ ਬਾਅਦ ਜਿਹੜਾ ਮੇਥੀ ਦਾਣਾ ਦੋਸਤੋ, ਮੇਥੀ ਦਾਣਾ 1 ਕਿੱਲੋ ਦੀ ਮਾਤਰਾ ਦੇ ਵਿੱਚ ਆਪਾਂ ਲੈਣਾ। ਬਟ ਬਹੁਤਿਆਂ ਵੀਰਾਂ ਦੇ ਜਿਹੜੇ ਸਵਾਲ ਵੀ ਹੈਗੇ ਆ, ਬਹੁਤ ਕਿਸਾਨ ਵੀਰਾਂ ਦੇ ਵੀ ਜਿਹੜਾ ਮੇਥਰੇ ਆ ਜਾਂ ਮੇਥੀ ਆ, ਮੇਥੀ ਦਾਣਾ ਹੁੰਦਾ ਦੋਸਤੋ ਜਿਹੜਾ ਨੋਰਮਲੀ ਆਪਾਂ ਅਚਾਰ ਦੇ ਵਿੱਚ, ਅੰਬ ਦੇ ਅਚਾਰ ਦੇ ਵਿੱਚ ਉਸ ਦੀ ਵਰਤੋਂ ਕਰਦੇ ਹਾਂ ਮੇਥੀ ਦਾਣੇ ਦੀ, ਉਸ ਦੀ ਮਾਤਰਾ ਜਿਹੜੀ 1 ਕਿੱਲੋ ਲੈਣੀ ਆ। ਤਾਰਾ ਮੀਰਾ ਇਸ ਤੋਂ ਬਾਅਦ ਆਪਾਂ ਲਵਾਂਗੇ 500 ਗ੍ਰਾਮ ਤਾਰਾ ਮੀਰਾ ਲਵਾਂਗੇ। ਇਹਨਾਂ ਸਾਰੀਆਂ ਚੀਜ਼ਾਂ ਨੂੰ ਦੋਸਤੋ ਆਪਾਂ ਗ੍ਰਾਈਂਡ ਕਰ ਲੈਣਾ। ਮਿਕਸੀ ਦੇ ਵਿੱਚ ਤੁਸੀਂ ਗ੍ਰਾਈਂਡ ਕਰ ਸਕਦੇ ਹੋ, ਗ੍ਰਾਈਂਡਰ ਦੇ ਵਿੱਚ ਗ੍ਰਾਈਂਡ ਕਰ ਸਕਦੇ ਹੋ, ਬਿਲਕੁਲ ਬਰੀਕ ਕਰ ਲੈਣਾ ਇਹਨਾਂ ਪੰਜੇ ਛੇਆਂ ਚੀਜ਼ਾਂ ਨੂੰ।
ਤੇ 250 ਗ੍ਰਾਮ ਦੀ ਜਿਹੜੀ ਆ ਦੋਸਤੋ, 250 ਗ੍ਰਾਮ ਦੀ ਖੁਰਾਕ ਬਣਾ ਲੈਣੀ ਇੱਕ। ਤੇ ਪਹਿਲੇ 5 ਦਿਨ ਆ ਜਿਹੜੇ ਦੋਸਤੋ, ਤਕਰੀਬਨ ਜਿਸ ਦਿਨ ਤੋਂ ਤੁਸੀਂ ਸ਼ੁਰੂ ਕਰਨਾ ਹੈਗਾ ਉਸ ਦਿਨ ਤੋਂ 5 ਦਿਨ ਤੁਸੀਂ ਲਗਾਤਾਰ ਸੁਬਾਹ ਸ਼ਾਮ, ਸੁਬਾਹ 250 ਗ੍ਰਾਮ ਤੇ ਸ਼ਾਮ ਨੂੰ 250 ਗ੍ਰਾਮ ਮਾਤਰਾ ਦੇ ਵਿੱਚ ਦੋਸਤੋ ਆਪਣੇ ਪਸ਼ੂ ਨੂੰ ਦੇਣਾ ਹੈਗਾ। 5 ਦਿਨ ਸੁਬਾਹ ਸ਼ਾਮ ਦੇਣ ਤੋਂ ਬਾਅਦ ਜਿਹੜੇ ਅਗਲੇ 5 ਦਿਨ ਆ ਦੋਸਤੋ, ਉਸ ਦੇ ਵਿੱਚ ਤੁਸੀਂ 250 ਗ੍ਰਾਮ ਇੱਕ ਟਾਈਮ ਜਿਹੜੀ ਖੁਰਾਕ ਕਰ ਦੇਣੀ ਹੈਗੀ ਆ। ਟਾਈਮ ਸੁਬਾਹ, ਦੁਪਹਿਰ, ਸ਼ਾਮ ਦਾ ਕੋਈ ਵੀ ਤੁਸੀਂ ਸਿਲੈਕਟ ਕਰਕੇ ਰੱਖ ਸਕਦੇ ਹੋ। ਕਿਸੇ ਟਾਈਮ ਵੀ ਤੁਸੀਂ 5 ਦਿਨ 250 ਗ੍ਰਾਮ ਜਿਹੜੀ ਇਹ ਖੁਰਾਕ ਹੈਗੀ ਆ ਇਹ ਦੇ ਸਕਦੇ ਹੋ। ਤੇ ਬਿਲਕੁਲ ਜਿਹੜਾ ਇਸ ਨੂੰ ਦੇਣਾ ਵੀ ਦੋਸਤੋ, ਜਿਹੜਾ ਤੁਸੀਂ ਜਿੱਦਾਂ ਨੋਰਮਲੀ ਆਪਣੀ ਤੁਸੀਂ ਫੀਡ ਦੀ ਵਰਤੋਂ ਕਰਦੇ ਹੋ ਡੇਲੀ ਰੂਟੀਨ ਦੇ ਵਿੱਚ, ਤੁਸੀਂ ਫੀਡ ਦੇ ਵਿੱਚ ਤੁਸੀਂ 250 ਗ੍ਰਾਮ ਇਸ ਖੁਰਾਕ ਨੂੰ ਜਿਹੜਾ ਮਿਲਾ ਕੇ ਬਿਲਕੁਲ ਤੁਸੀਂ ਆਪਣੇ ਪਸ਼ੂ ਨੂੰ ਦੇ ਸਕਦੇ ਹੋ। ਬਹੁਤ ਵਧੀਆ ਕਾਰਗਰ ਜਿਹੜਾ ਇਹ ਨੁਸਖਾ ਹੈ, ਚੰਗਾ ਫਾਰਮੂਲਾ, ਵਧੀਆ ਰਿਜ਼ਲਟ ਜਿਹੜੇ ਤੁਹਾਨੂੰ ਦੋਸਤੋ 101% ਰਿਜ਼ਲਟ ਜਿਹੜੇ ਤੁਹਾਨੂੰ ਵੇਖਣ ਦੇ ਵਿੱਚ ਮਿਲਣਗੇ। ਸੋ ਵੀਡੀਓ ਚੰਗੀ ਲੱਗੀ ਤੇ ਹੋਰਾਂ ਵੀਰਾਂ ਤੱਕ ਜਿਹੜੀ ਸ਼ੇਅਰ ਵੀ ਜ਼ਰੂਰ ਕਰ ਦਿਓ, ਤਾਂ ਜੋ ਨਵੇਂ ਕਿਸਾਨ ਵੀਰ ਨੇ ਜਿਨ੍ਹਾਂ ਨੂੰ ਇਸ ਜਾਣਕਾਰੀ ਦਾ ਨਹੀਂ ਪਤਾ, ਉਹ ਵੀ ਇਸ ਤੋਂ ਲਾਭ ਲੈ ਸਕਣ। ਸੋ ਕਮੈਂਟ ਬਾਕਸ ਦੇ ਵਿੱਚ ਜਿਹੜੀ ਆਪਣੀ ਰਾਏ ਆ ਦੋਸਤੋ, ਉਹ ਦੇਣੀ ਨਾ ਭੁੱਲਿਆ ਕਰੋ। ਸੋ ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ।